ਖੋਲਿਆ ਮੈਂ ਕਿਹਾ
ਕਿਉਂ ਖੋਲਿਆ ਤੁਹਾਨੂੰ ਸ- ਕਿੰਨੇ ਚਿਰ ਦਾ ਬੰਦ ਕਰਾਇਆ
ਇਹ ਕੌਣ ਆ? ਅੱਛਾ, ਇਹ ਇਹ ਹੀਰਾ ਪਨੀਰ ਵਾਲਾ ਵੀਰ ਆ ਜਿਹੜਾ ਰੱਜ ਕੇ ਕਿਸਾਨਾਂ ਦਾ ਸਾਥ ਦੇਣਾ। ਕਿਸਾਨਾਂ ਦੇ ਦੁੱਧ ਨਾਲ ਹੀ ਪਨੀਰ ਬਣਦਾ ਵਾ, ਇਹਦੇ ਨਾਲ ਹੀ ਮਸ਼ਹੂਰ ਹੋਏ ਜੇ।
ਉਹਦੇ ਭਰਾਵਾ, ਮੈਂ ਕਿਹਾ ਕਿਸਾਨਾਂ ਦੇ ਨਾਲ ਹੀ ਆ।
ਨਹੀਂ, ਕਿਸਾਨਾਂ ਨਾਲ ਕਿੱਥੇ ਜੇ ਤੁਸੀਂ ਦੱਸੋ?
ਕਦੀ ਨਹੀਂ ਖੁੱਲਣ ਦੇਣੀ।
ਦੱਸੋ, ਆਹ ਕੀ ਕਰਨ ਜੇ? ਆਹ ਕੀ ਕਰਨ ਜੇ?
ਕੁੱਤਾ ਕੁੜੀਓ।
ਤੁਹਾਨੂੰ ਪਨੀਰ ਦੀ ਪਈ ਆ ਵੇਚਣ ਦੀ। ਉਧਰੋਂ ਸਾਡਾ ਆਗੂ ਮਰਨ ਵਰਤ ਤੇ ਬੈਠਾ ਕੋਈ ਮੈਂ ਨਾ ਆ ਵੇਖ
ਤੇ ਸਾਰਾ ਕੁਝ ਇਹਨਾਂ ਨੇ ਚਲਾਇਆ ਕੋਈ
ਚੁੱਕ ਆ, ਚੁੱਕ ਖੜ ਅੰਦਰ ਇਹਨੂੰ ਸਾਰਿਆਂ ਨੂੰ। ਚੁੱਕ ਚੁੱਕ ਚੁੱਕ, ਖੜ ਅੰਦਰ ਆ, ਦੁੱਧ ਵੀ ਚੁੱਕ ਚੁੱਕ ਸਾਰਾ ਕੁਛ, ਛੱਟੂ ਸੁੱਟ।
ਖਿਲਾਰ ਦਾ ਫਿਰ ਤੁਸੀਂ ਕਹਿਣਾ ਸਾਡਾ ਨੁਕਸਾਨ ਕੀਤਾ। ਚੁੱਕਾ ਇਹਨਾਂ ਨੂੰ ਸਾਰਾ ਕੁਝ।
ਪ੍ਰਧਾਨ ਜੀ,
ਇਹ ਰਹੀ ਰੱਬ ਨਹੀਂ ਦਾ ਹੀ।
ਇਹ ਹੀ ਗੁਰੂਆ, ਤੂੰ ਕਿਹੜੇ ਕੰਮਾਂ 'ਚ ਪਿਆ ਆ?
ਪੰਜਾਂ ਮਿੰਟ ਬੰਦ ਹੋ ਜਾਏਗੀ।
ਇੱਕ ਹਫਤਾ ਕੁ ਤੋਂ ਉੱਤੇ ਹੋ ਗਏ ਚਲਾ।
ਬਹੁਤ ਬੰਦ ਸਵੇਰੇ ਬੰਦ ਸੀ।
ਉਹ ਗੁਰੂਆ, ਤੁਹਾਡੀਆਂ ਇੰਨੀਆਂ ਵੀਡੀਓ ਆਉਂਦੀਆਂ ਮੁੰਡੇ ਤੁਹਾਡੇ ਦੀਆਂ,
ਉਹ ਜਾ ਕੇ ਉਹ ਤੂੰ
ਤੁਹਾਡੀ
ਉਹ ਤੁਸੀਂ ਸੋਚ ਲਓ ਤੁਸੀਂ ਸਾਰਾ
ਉਹ
ਉਹ ਤੁਸੀਂ ਸੋਚ ਲਓ
ਕੁਝ
ਭਰਾਵਾ, ਬੰਦ ਹੀ
ਕੋਈ ਬੰਦਾ ਮਾੜੀ ਮੋਟੀ ਦਾ।
ਹੈਂ।
ਹੁਣੇ ਖੋਲੀ ਅਜੇ।
ਉਹ ਕਿੱਥੇ ਖੋਲੀ?
ਪਰ ਕਿਹੜੀ ਗੱਲੋਂ ਖੋਲੀ ਸਾਡੀ?
ਉਹ ਵੇ ਕਿੰਨਾ ਮਾਲ ਬਣਿਆ। ਉਧਰ ਵੇਖ, ਉਧਰ ਵੇਖ, ਉਧਰ ਵੇਖ।
ਤੁਸੀਂ ਤਿੰਨ ਦਾ ਟਾਈਮ ਦਿੱਤਾ।
ਬੰਦ ਕਰ ਦੇ।
ਕਿਉਂ ਆਪਣਾ ਨਾਂ ਖਰਾਬ ਨਾਂ ਨੂੰ? ਜੇ ਤਿੰਨ ਸੌ ਪੈਂਹਠ ਦਿਨਾਂ ਨਾਲ ਨਹੀਂ ਰੱਜੇ ਤੇ ਅੱਜ ਵੀ ਨਹੀਂ ਰੱਜਣਾ ਤੁਸੀਂ।
ਕੋਈ ਮੈਨੂੰ
ਆਹੋ, ਨਹੀਂ ਭਾਈ, ਇਹਨਾਂ ਨੂੰ ਕੋਈ ਇੱਕ ਹੁਣ ਜਦੋਂ ਪੰਜਾਬ ਬੰਦ ਦੀ ਕਾਲ ਆਈ, ਇਹਨਾਂ ਨੂੰ ਆਪ ਨੂੰ ਚਾਹੀਦੀ ਆ।
ਉਹ ਕਰਦੀ ਭਰਾਵਾ, ਕਰ ਵੇ
ਕਰ ਨਹੀਂ ਦਿੱਤੇ ਆ ਕਰਾਉਣ
ਤੇ ਆ ਕਿ- ਕਿੱਡਾ ਤਗੜਾ ਨਾਂ, ਪਰ ਤੁਸੀਂ ਇਹ ਆਪ ਆ ਸ਼ਰਮ ਆਉਣੀ ਚਾਹੀਦੀ ਦੁਕਾਨ ਖੋਲਣ ਲੱਗੇ।
ਕਾਊਂਟਰ ਇੱਥੇ ਰਹਿਣੇ ਆ।
ਅੱਜ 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 ਤੀਹ ਤਰੀਕ ਨੂੰ ਦੁਕਾਨ ਖੋਲਣ ਲੱਗਿਆ, ਸ਼ਰਮ ਆਉਣੀ ਚਾਹੀਦੀ ਹੀਰੇ ਭਾਜੀ।
ਉਹ ਕਰਤੀ, ਬੰਦ ਕਰ ਦੇ।
ਆਹੋ, ਚਲੋ ਛਡਾਓ ਸ਼ਟਰ ਪ੍ਰਸ਼ਾਸਨ ਨੂੰ, ਅਸੀਂ ਆਂਦੇ ਛਡਾਓ।
ਬੰਦ ਕਰਦੀ ਵਾ।
ਜਦੋਂ ਅਸੀਂ ਕਾਲ ਦਿੱਤੀ, ਤੁਸੀਂ ਕੌਣ ਹੁੰਦੇ ਜੇ ਖੋਲਣ ਵਾਲੇ?
ਤੁਹਾਡਾ ਫਰਜ਼ ਨਹੀਂ ਬਣਦਾ ਭਾਜੀ ਇਹ ਗੱਲ ਆ, ਅੱਜ ਸਾਡੇ ਵਾਸਤੇ ਇੰਨਾ ਕੁਝ ਆ।
ਪਰ ਨਹੀਂ ਖੋਲੀ ਭਰਾਵਾ ਤੇ
ਖੋਲੀ ਆ, ਖੋਲੀ ਕੋਣੀ ਆ, ਤੁਸੀਂ ਸਾਰਾ ਕੁਝ ਜਾਣਦੇ ਆ।
ਸਾਹਮਣੇ ਆਏ ਆ ਤਾਂ ਮੈਂ ਕੋਈ ਗੱਲ
ਬਣਾਏ ਇੱਥੇ ਤੁਸੀਂ ਤੁਹਾਡੇ ਹਫਤੇ।
ਜਿੰਦਾਬਾਦ, ਜਿੰਦਾਬਾਦ,
ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ,
ਜਿੰਦਾਬਾਦ,
ਮੋਦੀ ਸਰਕਾਰ, ਮੋਦੀ ਸਰਕਾਰ।
ਜਿੰਦਾਬਾਦ। ਕਰ ਕਰ ਬੰਦ,
ਛੋਟਾ ਲਗਾ ਲੈ, ਸਾਰੇ ਚਾਹ ਚੁੱਕ ਕੇ ਰੁਕ ਜਾਣੀ।
ਕਰ ਬੰਦ।
ਪਨੀਰ ਵਾਲਾ ਹੀਰਾ ਪਨੀਰ ਵਾਲਾ।
ਮੈਂ ਜੋ ਇੱਕ ਦਿਨ ਨਹੀਂ ਤੁਸੀਂ ਕੱਢ ਸਕਦੇ, ਉਹਨੂੰ ਤੇਤੀ ਦਿਨ ਹੋ ਗਏ ਭੁੱਖ ਹੜਤਾਲ ਤੇ ਬੈਠੇ ਨੂੰ। ਇੱਕ ਦਿਨ ਨਹੀਂ ਨਿਕਲ ਡਿਆ ਤੁਹਾਡੇ ਕੋਲ ਪਨੀਰ ਵੇਚਣ ਤੋਂ ਬਿਨਾਂ। ਤੂੰ ਤਿੰਨ ਸੌ ਪੈਂਹਠ ਦਿਨਾਂ ਨਾਲ ਨਹੀਂ ਰੱਜਦਾ ਤੇ ਇੱਕ ਨਾਲ ਰੱਜ ਲੇਗਾ।
ਇਹਨਾਂ ਦਾ ਮੁੰਡਾ ਵੀਡੀਓ ਬੜੀਆਂ ਪਾਉਂਦਾ ਸੀ ਬਣਾ ਬਣਾ ਕੇ, ਤੇ ਅੱਜ ਇਹੋ ਖੋਲ ਕੇ।
ਹੋਰ ਕੀ ਆ? ਮੈਂ ਕਿਹਾ ਇਹਦੀਆਂ ਵੀ ਸੋਸ਼ਲ ਮੀਡੀਆ ਤੇ ਹੀ ਪੈਣਗੀਆਂ, ਹੌਸਲਾ ਕਰ।
ਹੁਣ ਇਹਦੇ ਚਾਰ ਦਿਨ ਇਹੋ ਪਾਵਾਂਗੇ ਕੀ ਆ।
ਇਹ ਵੀ ਚੈਨਲਾਂ ਤੇ ਚੱਲੂਗਾ।
ਕਿਸਾਨ ਮਜ਼ਦੂਰ ਏਕਤਾ,
ਜਿੰਦਾਬਾਦ। ਚਲੋ,
ਮੋਦੀ ਸਰਕਾਰ, ਮੋਦੀ ਸਰਕਾਰ।
ਜਿੰਦਾਬਾਦ।
ਸਾਰਾ ਸ਼ਹਿਰ ਬੰਦ ਹੈ ਤੇ ਮਾਮਾ ਕੋਲ।
ਜਦੋਂ ਅਸੀਂ ਕਾਲ ਦਿੱਤੀ ਤੁਸੀਂ ਕੌਣ ਹੁੰਦੇ ਖੋਲ੍ਹਣ ਵਾਲੇ?
ਦੋ ਸਾਥ ਦੋ, ਸਾਥ ਦਿਓ ਕਿਸਾਨਾਂ ਦਾ। ਸਾਡਾ ਵੀ ਫਾਇਦਾ ਇਹਦੇ ਵਿੱਚ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ।
ਉਸ ਕਰਕੇ ਬੰਦ ਕਰ ਦਿਓ। ਬਹੁਤ ਚੰਗੇ ਨੇ, ਕੋਈ ਨੁਕਸਾਨ ਵਾਲੀ ਗੱਲ ਹੋਏਗੀ।